क्या नाम है आपका?
ਅ, ਦੀਪਕ ਕੁਮਾਰ।
दीपक जी, क्या बात हुई, कितने बजे हुई?
ਅ, ਸਵੇਰੇ ਸਵਾ ਕੁ ਸੱਤ ਵਜੇ ਹੋਈ ਸੀ ਜੀ। ਮੈਂ ਆਪਣਾ ਜਾ ਰਿਹਾ ਸੀ ਆਪਣੀ ਸਾਈਡ ਤੋਂ ਸਾਈਕਲ ਤੇ, ਤੇ ਕਾਫੀ ਪਿੱਛੋਂ ਬੈਕ ਲੈ ਕੇ ਮਾਰ ਰਿਹਾ ਸੀ।
ਹੂੰ। ਕਿੰਨੇ ਮਾਰੇ?
ਅ, ਲੜਕੀ ਸੀ ਡਰਾਈਵ ਕਰ ਰਹੀ ਕੋਈ।
ਕਿੰਨੇ ਕੋਈ ਕਿੱਥੇ ਦੀ ਗੱਲ ਹੈ?
ਆ ਸ਼ਾਸਤਰੀ ਚੌਂਕ 'ਚ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਕਾਲੇ ਸਾਹਿਬ ਦੀ ਕੋਠੀ ਦੇ ਸਾਹਮਣੇ।
ਤੁਸੀਂ ਕੰਮ ਕੀ ਕਰਦੇ ਹੋ?
ਅਖਬਾਰ ਦਾ ਜੀ, ਅਖਬਾਰ ਵੰਡਣ ਦਾ।
ਸਵੇਰੇ ਅਖਬਾਰ ਲੈ ਕੇ ਜਾ ਰਹੇ ਸੀ?
ਹਾਂਜੀ।
ਤੇ ਜਦੋਂ ਐਕਸੀਡੈਂਟ ਹੋਇਆ ਉਸ ਟਾਈਮ ਤੇ ਕੋਈ ਆਪਣੇ ਕਹਿੰਦੇ ਕੋਈ ਹੋਰ ਵੀ ਇੰਜਰਡ ਹੋਇਆ ਜਾਂ ਤੁਸੀਂ ਇਕੱਲੇ?
ਨਹੀਂ, ਮੈਂ ਇਕੱਲੇ ਸੀ।
ਹੂੰ। ਗੱਡੀ ਸਪੀਡ ਕਿੰਨੀ ਕੁ ਸੀ?
ਕਾਫੀ ਜ਼ਿਆਦਾ, ਤਾਂ ਪਤਾ ਵੀ ਨਹੀਂ ਲੱਗਿਆ ਕਿਸ ਵੇਲੇ ਮਾਰੀ।
ਹੂੰ। ਤੇ ਜਿਹੜਾ ਗੱਡੀ ਚਲਾ ਰਹੇ ਸੀ ਅੰਡਰ ਏਜ ਸੀਗੇ?
I think ਸ਼ਾਇਦ ਉਹਨੇ ਵੀਹ ਪੱਚੀ ਸਾਲ ਵਿੱਚ ਕਰਦਾ ਹੈ, ਯੰਗ ਲੜਕੀ ਸੀ।
ਅਹ ਜਗਮੋਹਨ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਕਿੰਨੇ ਵਜੇ ਹੋਇਆ, ਕਿੱਥੇ ਦਾ?
ਇਹ ਸਾਢੇ ਛੇ ਪੌਣੇ ਸੱਤ ਵਜੇ ਹੋਇਆ ਜੀ। ਇਹ ਕਾਲੀਆ ਸਾਹਿਬ ਦੀ ਕੋਠੀ ਨਹੀਂ ਆਪਣੇ ਅ, ਮੰਤਰੀ ਸਾਹਿਬ ਮਨੋਰੰਜਨ ਕਾਲੀਆ ਜੀ, ਉਹਨਾਂ ਦੀ ਕੋਠੀ ਦੇ ਬਿਲਕੁਲ ਸਾਹਮਣੇ ਹੋਇਆ ਹੈ।
ਮਨੋਰੰਜਨ ਵਾਲੀ।
ਇੱਕ ਲੜਕੀ ਗੱਡੀ ਸਿੱਖ ਰਹੀ ਸੀਗੀ, ਉਹਦਾ ਪਿਤਾ ਉਹਨੂੰ ਸਿਖਾ ਰਿਹਾ ਸੀਗਾ ਤੇ ਉਹ ਅਚਾਨਕ ਇੱਕ ਸਾਈਕਲ ਵਾਲਾ ਆਇਆ ਅੱਗੇ ਤੇ ਉਹਨੂੰ ਸਾਈਡ ਮਾਰੀ। ਸਾਈਕਲ ਵਾਲਾ ਸਾਈਡ ਤੇ ਡਿੱਗ ਪਿਆ ਤੇ ਸਾਈਕਲ ਥੱਲੇ ਆ ਗਿਆ। ਉਸ ਲੜਕੀ ਘਬਰਾਉਣ ਨਾਲ ਉਹਨੇ ਐਕਸੀਲੇਟਰ ਦੱਬਤਾ ਗੱਡੀ ਦਾ ਤੇ ਗੱਡੀ ਜਾ ਕੇ ਸਾਹਮਣੇ ਕਾਲੀਆ ਸਾਹਿਬ ਦੀ ਕੋਠੀ ਗੱਡੀ ਖੜੀ ਸੀਗੀ, ਉਹਨਾਂ ਦੀ ਗੱਡੀ 'ਚ ਭੱਜੀ, ਗੇਟ ਭੰਨਤਾ, ਕਾਫੀ ਨੁਕਸਾਨ ਹੋਇਆ ਮਤਲਬ ਉਹਦਾ। ਠੀਕ।
ਤੇ ਇੰਜਰਡ ਕਿੰਨੇ ਲੋਕ ਹੋਏ ਨੇ ਇਹਦੇ ਨਾਲ?
ਇੰਜਰਡ ਇੱਕ ਲੜ- ਇੱਕੋ ਹੀ ਹੋਇਆ ਮੁੰਡਾ, ਸਾਈਕਲ ਵਾਲਾ, ਦੀਪਕ ਨਾਂ ਆਇਆ ਉਹਦਾ, ਤੇ ਠੀਕ ਹੈ ਫਿਲਹਾਲ ਉਹ।
ਤੇ ਗੱਡੀ 'ਚ ਜੋ ਬੱਚੇ ਸੀ ਸਵਾਰ ਸੀ, ਜੋ ਸਿਖਾ ਰਹੇ ਸੀ, ਉਹਨਾਂ ਦੀ ਤਬੀਅਤ ਠੀਕ?
ਨਹੀਂ, ਉਹ ਠੀਕ ਨੇ ਜੀ, ਠੀਕ ਨੇ ਉਹ ਉਹ ਬਿਲਕੁਲ ਠੀਕ ਨੇ।
ਕੁੜੀ ਦਾ ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ?
ਉਹਦੀ ਇਹ ਰਸਤੇ ਮੁਹੱਲੇ ਦੇ ਰਹਿਣ ਵਾਲੇ ਆ ਜੀ।
ਏਜ ਕਿੰਨੀ ਕੁ ਹੈ ਜਿਹੜੇ ਚਲਾ ਰਹੇ ਸੀ?
ਅਹ ਲੜਕੀ ਦੀ ਏਜ ਅਠਾਰਾਂ ਮਹੀਨੇ ਅਠਾਰਾਂ ਸਾਲ ਤਿੰਨ ਮਹੀਨੇ ਦੱਸਦੇ।
ਅੰਡਰ ਏਜ ਵੀ ਦੱਸਿਆ ਜਾ ਰਿਹਾ?
ਨਹੀਂ, ਅੰਡਰ ਏਜ ਤਾਂ ਅਠਾਰਾਂ ਮਹੀਨੇ, ਮਤਲਬ ਉਹਦਾ ਲਰਨਿੰਗ ਲਾਇਸੈਂਸ ਬਣਿਆ ਹੋਇਆ ਆ ਤੇ ਬਾਕੀ ਉਹ ਕਹਿੰਦੇ ਦੂਜਾ ਅਪਲਾਈ ਕੀਤਾ ਹੋਇਆ।
ਨਾਮ ਨਾਮ ਕੀ ਹੈ ਕੁੜੀ ਦਾ?
ਲੜਕੀ ਦਾ ਨਾਮ ਮੇਰੇ ਕੋਲ ਡਾਇਰੀ ਪਈ ਹੈ, ਮੈਂ ਉਹ 'ਚ ਲਿਖਿਆ ਆ।
ਠੀਕ ਹੈ ਜੀ। ਤੇ ਉਹਦਾ ਅਹ, ਬ- ਜਿਹੜਾ ਇੰਜਰਡ ਹੋਇਆ ਉਹ ਠੀਕ ਹੈ ਹੁਣ?
ਤੇ ਹੁਣ ਠੀਕ ਆ, ਉਹ ਹਸਪੀਟਲ ਚੋਂ ਆਇਆ ਸੀਗਾ ਹੁਣ, ਉਹਦੇ ਟੈਸਟ ਵਗੈਰਾ ਕਹਿੰਦੇ ਮੈਂ ਕਰਵਾਉਣੇ ਆ। ਤੇ ਫਿਲਹਾਲ ਤੇ ਉਹ ਆਪਣੇ ਟੈਸਟ ਵਗੈਰਾ ਕਰਾਉਂਦਾ ਆ, ਜੋ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕਰਨਗੇ।
ਕਾਰਵਾਈ ਕੀ ਕਰ ਰਹੇ ਹੋ? ਠੀਕ। ਕੀ ਨਾਮ ਹੈ ਜੀ ਤੁਹਾਡਾ?
ਹਾਂ, ਨਹੀਂ, ਰਾਮ ਸ਼ੰਕਰ।
ਕੀ ਗੱਲ ਕੀ ਹੋਈ ਹੈ ਤੇ ਕਿੰਨੇ ਵਜੇ ਦੀ ਗੱਲ?
ਇਹ ਗੱਡੀ ਇੱਥੇ ਮੋੜਨ ਲੱਗੇ ਸੀਗੇ, ਗੱਡੀ ਮੋੜਦੇ ਹੋਏ ਮੋੜਦੇ ਆ ਪੂਰੇ ਸੱਤ ਵਜੇ ਮੋ- ਗੱਡੀ ਸਿਖਾਉਂਦੇ ਸੀਗੇ ਆਪਣੀ ਕੁੜੀ ਨੂੰ। ਇੱਥੇ ਗੱਡੀ ਮੋੜਨ ਲੱਗੇ, ਬੈਕ ਕਰਨ ਲੱਗੇ ਨਾ, ਰੇਸ ਹੋ ਗਈ ਤੇਜ਼ ਤੇ ਤੇ ਇਹਨਾਂ ਕੋਲ ਸਾਂਭੀ ਨਹੀਂ ਗਈ, ਸਾਂਭੀ ਨਹੀਂ ਗਈ। ਜਦੋਂ ਗੱ- ਆਪਣੇ ਸਾਹਿਬ ਦੀ ਗੱਡੀ 'ਚ ਲੱਗੀ, ਉੱਥੇ ਬੈਕ ਹੋ ਕੇ ਪਿੱਛੇ ਨੂੰ ਆ ਗਈ।
ਤੇ ਕਿੰਨੇ ਕੁ ਜਣੇ ਘਾਇਲ ਹੋਏ ਇਹਦੇ ਵਿੱਚ ਤੇ ਕਿੱਥੇ ਕਿੱਥੇ ਗੱਡੀ?
ਇੱਕ ਬੰਦਾ ਤਾਂ ਫੱਟੜ ਜਿਹਾ ਹੋ ਗਿਆ, ਸਰ ਤੇ ਸੱਟ ਲੱਗੀ। ਉਸਕੀ ਸਾਈਕਲ ਵੀ ਉਹ ਗੱਡੀ ਦੇ ਅੰਦਰ ਆ ਗਈ ਸੀ।
ਤੁਸੀਂ ਡਿਊਟੀ ਕਿੱਥੇ ਕਰਦੇ ਹੋ?
ਆਹੀ ਇੱਥੇ ਕੋਠੀ ਸਾਹਿਬ ਸਾਹਿਬ ਦੀ ਕੋਠੀ ਗਾਰਡ
ਕਿਹਨਾਂ ਦੇ?
ਕਾ- ਕਾਲੀਆ ਸਾਹਿਬ ਦੇ ਹੂੰ।
ਤੇ ਤੁਹਾਡੇ ਵੀ ਇੱਥੇ ਕੋਈ ਵੱਜਣ ਲੱਗੀ ਸੀ ਗੱਡੀ, ਤੁਸੀਂ ਬਾਹਰ?
ਨਹੀਂ, ਆਹੀ ਤੇ ਇੱਥੇ ਸੀਗੇ, ਅਸੀਂ ਪਿੱਛੇ ਆ ਗਏ।
ਅੱਛਾ।
ਅਸੀਂ ਆਪਣਾ ਬਚਾਓ ਪਹਿਲੇ ਕਰਦੇ।
ਤੇ ਜ- ਜਿਹੜੇ ਸਿ- ਸਿੱਖ ਰਹੇ ਸੀ ਬੱਚੇ, ਉਹਦੀ ਉਮਰ ਕਿੰਨੀ ਕੁ ਲੱਗ ਰਹੀ ਸੀ?
ਨਹੀਂ, ਹੈਂ? ਨਾ ਨਾ, ਜ਼ਿਆਦਾ ਸੀਗੇ, ਸੋਲਾਂ ਸਤਾਰਾਂ ਸਾਲ ਦੇ।
ਅੰਡਰ ਏਜ ਅੰਡਰ ਏਜ ਲੱਗਦੀ ਸੀ?
ਹੂੰ।
ਅੰਡਰ ਏਜ ਲੱਗ ਰਹੀ ਸੀ ਬੱਚੀ?
ਹਾਂ, ਹੋਰ ਹੋ ਗਏ ਵੀਹ ਬਾਈ ਸਾਲ ਦੇ ਤੇ ਵੱਧੇ ਰਹੇ ਨੇ। ਨਾਲੇ ਪਿਓ ਨਾਲ ਹੀ ਸਿਖਾਉਂਦਾ ਸੀਗਾ।